ਇਹ ਜਿਹੜਾ ਮੋਰਚਾ ਆਪ ਜੀ ਨੇ ਇੱਥੇ ਲਗਾਇਆ ਹੈ, ਇਸ ਮੋਰਚੇ ਦੇ ਮੁੱਖ ਤੱਤ, ਮੁੱਖ ਕਾਰਨ ਕੀ ਨੇ?
ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਪਿਛਲੇ ਸਮਾਂ ਇੱਥੇ ਪੰਜਾਬ 'ਚ ਵੀ ਵਿਚਰੇ ਆ, ਉਹਨਾਂ ਨੇ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਚਲਾਈ ਸੀ। ਜੀ। ਤੇ ਨੌਜਵਾਨੀ ਨੂੰ ਗੁਰਮਤਿ ਨਾਲ, ਸਿੱਖੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਜੀ। ਉਹਨਾਂ ਨੇ ਬਹੁਤ ਲੋਕਾਂ ਨੂੰ ਅੰਮ੍ਰਿਤਧਾਰੀ, ਉਹਨਾਂ ਨੇ ਸਿੰਘ ਸਜਾਇਆ। ਜੀ। ਤੇ ਉਹ ਚੀਜ਼ ਸਰਕਾਰ ਨੂੰ ਚੰਗੀ ਨਹੀਂ ਲੱਗੀ। ਇਹਨਾਂ ਨੇ ਭਾਈ ਅੰਮ੍ਰਿਤਪਾਲ ਤੇ ਝੂਠੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਅਰੈਸਟ ਕੀਤਾ। ਤੇ ਫਿਰ ਵੀ ਅਸੀਂ ਚਲੋ ਚੁੱਪਚਾਪ ਆਪਣੇ ਘਰ ਸ਼ਾਂਤੀ ਨਾਲ ਬੈਠੇ ਸਾਂ, 10-11 ਮਹੀਨੇ ਲੰਘ ਗਏ ਸੀ। ਜੀ। ਅਸੀਂ ਕੋਈ ਪ੍ਰੋਟੈਸਟ ਨਹੀਂ ਕੀਤਾ, ਅਸੀਂ ਚਲੋ ਲੀਗਲ ਕੋਈ ਆਪਣੀ ਲੜਾਈ ਲੜ ਰਹੇ ਸੀ। ਪਰ ਸਰਕਾਰ ਨੇ ਉੱਥੇ ਉਹਨਾਂ ਨਾਲ, ਉਹਨਾਂ ਦੇ ਜਿਹੜੇ ਜੇਲ੍ਹ 'ਚ ਬਣਦੇ ਅਧਿਕਾਰ ਸੀ, ਉਹਨਾਂ ਦੇ ਖਿਲਾਫ ਜਾ ਕੇ ਉਹਨਾਂ ਦੇ ਬਾਥਰੂਮਾਂ 'ਚ ਕੈਮਰੇ ਲਾਉਣੇ, ਦੂਜਾ ਤੀਜਾ ਇਹੋ ਜਿਹੀਆਂ ਹਰਕਤਾਂ ਕੀਤੀਆਂ। ਹੁਣ ਸਾਨੂੰ 1.5 ਮਹੀਨੇ ਤੋਂ ਉੱਪਰ ਹੋ ਗਿਆ ਇੱਥੇ ਬੈਠਿਆਂ ਨੂੰ।
ਜੀ, ਮੈਂ ਪੁੱਛਣਾ ਹੀ ਸੀ।
ਹਾਂਜੀ, ਤੇ ਸਰਕਾਰ ਇੱਥੇ ਅਜੇ ਤੱਕ ਸਾਡੀ ਕੋਈ ਗੱਲ ਨਹੀਂ ਸੁਣ ਰਹੀ, ਸਗੋਂ ਦਿਨੋਂ ਦਿਨ ਸਾਨੂੰ ਤਾਂ ਹੋਰ ਤੰਗ ਕੀਤਾ ਜਾ ਰਿਹਾ। 8 ਤਰੀਕ ਨੂੰ ਅਸੀਂ ਇੱਕ ਗੁਰਮਤਿ ਚੇਤਨਾ ਮਾਰਚ ਦਮਦਮਾ ਸਾਹਿਬ ਤੋਂ ਸ੍ਰੀ ਅਕਾਲ ਤਖਤ ਸਾਹਿਬ 2-3 ਦਿਨ ਦਾ ਪ੍ਰੋਗਰਾਮ ਸੀਗਾ, ਉਹ ਉਲੀਕਿਆ ਸੀਗਾ। ਜੀ। ਤੇ ਸਰਕਾਰ ਨੇ ਅੱਜ ਉਹਨਾਂ ਦੇ ਮਾਤਾ ਜੀ ਨੇ ਉੱਧਰ ਜਾਣਾ ਸੀ, ਨਾਲ ਉਹਦੇ ਹੋਰ ਉਹਨਾਂ ਦੇ ਚਾਚਾ ਜੀ, ਹੋਰ ਪਰਿਵਾਰਕ ਮੈਂਬਰ ਪੰਜ ਛੇ ਜਣੇ ਜਾ ਰਹੇ ਸੀ ਤੇ ਸਰਕਾਰ ਨੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਸਾਨੂੰ ਇਹ ਪਤਾ ਲੱਗਾ ਕਿ ਅਸੀਂ ਤਾਂ ਇਹ ਅਰੈਸਟ ਕੀਤਾ ਕਿ ਉਹਨਾਂ ਨੇ ਇਹਦੀ ਮਨਜ਼ੂਰੀ ਨਹੀਂ ਲਈ ਮਾਰਚ ਦੀ, ਸਾਨੂੰ ਜਿਹੜਾ ਉੱਪਰੋਂ ਉੱਪਰੋਂ ਪਤਾ ਲੱਗਾ। ਜੀ। ਪਰ ਗੁਰੂਆਂ ਦੀ ਧਰਤੀ ਤੇ ਗੁਰੂ ਦੀ ਗੱਲ ਕਰਨ ਵਾਸਤੇ ਵੀ ਸਰਕਾਰ ਕੋਲ ਮਨਜ਼ੂਰੀ ਲੈਣੀ ਪਊਗੀ। ਇਹ ਤੇ ਬਹੁਤ ਸਾਡੇ ਲੀਡਰਾਂ ਨੂੰ, ਸਾਡੀਆਂ ਸਿੱਖ ਸੰਸਥਾਵਾਂ ਨੂੰ ਵੀ ਸੋਚਣਾ ਪਊਗਾ ਕਿ ਇਹ ਸਾਨੂੰ ਕਿੱਧਰ ਨੂੰ ਲੈ ਜਾਇਆ ਜਾ ਰਿਹਾ।
ਜੀ ਬਿਲਕੁਲ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਕਹਿੰਦੇ ਕਿ ਹੁਣ ਸੌਣ ਦਾ ਨਹੀਂ, ਜਾਗਣ ਦਾ ਵੇਲਾ, ਜਾਗ ਜਾਓ ਤੇ ਜਾਗ ਕੇ ਆਪਣੇ ਪੰਥ ਨੂੰ ਬਚਾਓ। ਪੰਥ ਦੀ ਗੱਲ ਤੇ ਸਿੱਖੀ ਤੇ ਗੱਲ ਕਰਦੇ ਪਏ ਸੀਗੇ ਤੇ ਇਹਦੇ ਵਿੱਚ ਜਿਹੜੀ ਕਿ ਹੋਰ ਉਹਨਾਂ ਨੂੰ ਹੁਣ ਜਿਹੜੀ ਤੁਸੀਂ ਵਹੀਰ ਕੱਢਣੀ ਸੀਗੀ ਦਮਦਮਾ, ਕੀ ਉਹ ਰੱਦ ਹੋ ਗਈ ਹੈ ਜਾਂ ਉਹ ਤੁਸੀਂ ਕਰੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Punjabi Virasat USA channel. ਮੈਂ ਹਾਂ ਚਰਨਜੀਤ ਕੌਰ ਯੂਕੇ ਤੋਂ। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਸਾਹਿਬ, ਜਿੱਥੇ ਮੋਰਚਾ ਲੱਗਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਤੇ ਅਤੇ ਅਨੇਕਾਂ ਹੀ ਸਿੰਘਾਂ ਸਿੰਘਣੀਆਂ ਦੇ ਲਈ ਬੰਦੀ ਰਿਹਾਈ ਦੇ ਲਈ ਇੱਕ ਮੋਰਚਾ ਲੱਗਿਆ ਹੈ ਸਾਰਾਗੜ੍ਹੀ ਸਰਾਂ ਦੇ ਬਿਲਕੁਲ ਹੀ ਸਾਹਮਣੇ। ਤੇ ਸਾਡੇ ਨਾਲ ਇੱਥੇ ਜੁੜ ਚੁੱਕੇ ਹਨ ਬਾਪੂ ਤਰਸੇਮ ਸਿੰਘ, ਸਰਦਾਰ ਤਰਸੇਮ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਪਿਤਾ। ਅਸੀਂ ਉਹਨਾਂ ਦੇ ਨਾਲ ਇੱਥੇ ਗੱਲਬਾਤ ਕਰਾਂਗੇ ਅਤੇ ਸਵਾਗਤ ਕਰਦੇ ਹਾਂ। ਭਾਈ ਸਾਹਿਬ ਜੀ, ਪਹਿਲੇ ਤੁਹਾਡਾ ਮੈਂ ਸਵਾਗਤ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਪੂ ਜੀ, ਦੱਸਣਾ ਕਰੋ ਕਿ ਇਹ ਜਿਹੜਾ ਮੋਰਚਾ ਆਪ ਜੀ ਨੇ ਇੱਥੇ ਲਗਾਇਆ ਹੈ, ਇਸ ਮੋਰਚੇ ਦੇ ਮੁੱਖ ਤੱਤ, ਮੁੱਖ ਕਾਰਨ ਕੀ ਨੇ?
ਇਹ ਮੋਰਚਾ ਜੀ, ਜਿੱਦਾਂ ਸਾਰੀ ਸਿੱਖ ਸੰਗਤਾਂ ਨੂੰ, ਸਾਰਿਆਂ ਨੂੰ ਪਤਾ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਪਿਛਲੇ ਸਮਾਂ ਇੱਥੇ ਪੰਜਾਬ 'ਚ ਵੀ ਵਿਚਰੇ ਆ, ਉਹਨਾਂ ਨੇ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਚਲਾਈ ਸੀ। ਜੀ। ਤੇ ਨੌਜਵਾਨੀ ਨੂੰ ਗੁਰਮਤਿ ਨਾਲ, ਸਿੱਖੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਜੀ। ਉਹਨਾਂ ਨੇ ਬਹੁਤ ਲੋਕਾਂ ਨੂੰ ਅੰਮ੍ਰਿਤਧਾਰੀ, ਉਹਨਾਂ ਨੇ ਸਿੰਘ ਸਜਾਇਆ। ਜੀ। ਤੇ ਉਹ ਚੀਜ਼ ਸਰਕਾਰ ਨੂੰ ਚੰਗੀ ਨਹੀਂ ਲੱਗੀ। ਜੀ। ਤੇ ਉਹਨਾਂ ਨੇ ਆਨੇ ਬਹਾਨੇ ਬਣਾ ਕੇ ਇਸ ਮੂਵਮੈਂਟ ਤੋਂ ਤੰਗ ਸੀਗੇ, ਕਿਉਂਕਿ ਇਹਨਾਂ ਦਾ ਸਰਕਾਰ ਖੁਦ ਸਾਡੇ ਨੌਜਵਾਨਾਂ ਨੂੰ ਡਰੱਗ 'ਚ ਗਰਕ ਕਰਨਾ ਚਾਹੁੰਦੀ ਹੈ। ਤੇ ਇਸ ਕਰਕੇ ਇਹਨਾਂ ਨੇ ਭਾਈ ਅੰਮ੍ਰਿਤਪਾਲ ਤੇ ਝੂਠੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਅਰੈਸਟ ਕੀਤਾ। ਤੇ ਫਿਰ ਵੀ ਅਸੀਂ ਚਲੋ ਚੁੱਪਚਾਪ ਆਪਣੇ ਘਰ ਸ਼ਾਂਤੀ ਨਾਲ ਬੈਠੇ ਸਾਂ, 10-11 ਮਹੀਨੇ ਲੰਘ ਗਏ ਸੀ। ਜੀ। ਅਸੀਂ ਕੋਈ ਪ੍ਰੋਟੈਸਟ ਨਹੀਂ ਕੀਤਾ, ਅਸੀਂ ਚਲੋ ਲੀਗਲ ਕੋਈ ਆਪਣੀ ਲੜਾਈ ਲੜ ਰਹੇ ਸੀ। ਪਰ ਸਰਕਾਰ ਨੇ ਉੱਥੇ ਉਹਨਾਂ ਨਾਲ, ਉਹਨਾਂ ਦੇ ਜਿਹੜੇ ਜੇਲ੍ਹ 'ਚ ਬਣਦੇ ਅਧਿਕਾਰ ਸੀ, ਉਹਨਾਂ ਦੇ ਖਿਲਾਫ ਜਾ ਕੇ ਉਹਨਾਂ ਦੇ ਬਾਥਰੂਮਾਂ 'ਚ ਕੈਮਰੇ ਲਾਉਣੇ, ਦੂਜਾ ਤੀਜਾ ਇਹੋ ਜਿਹੇ ਹਰਕਤਾਂ ਕੀਤੀਆਂ। ਜੀ। ਤੇ ਉਹ ਤੋਂ ਬਾਅਦ 'ਚ ਉਹਨਾਂ ਨੇ ਉਹਦੇ ਵਿਰੋਧ 'ਚ ਉਹਨਾਂ ਨੇ ਭੁੱਖ ਹੜਤਾਲ ਕੀਤੀ ਤੇ ਉਦੋਂ ਬਾਅਦ 'ਚ ਸਾਨੂੰ ਵੀ ਇਹ ਬਾਹਰ ਰੋਡਾਂ ਤੇ ਆਉਣਾ ਪਿਆ। ਤੇ ਅਸੀਂ ਵੀ ਫਿਰ ਦੋ ਤਿੰਨ ਵਾਰੀ ਤੇ ਪ੍ਰਸ਼ਾਸਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਮਸਲੇ ਨੂੰ ਸੁਲਝਾਇਆ ਜਾਵੇ। ਜੀ। ਤੇ ਉਹਨਾਂ ਨੇ ਜਦੋਂ ਕਿਸੇ ਪਾਸੇ ਗੱਲ ਨਹੀਂ ਲਾਈ ਤੇ ਫਿਰ ਮਜਬੂਰਨ ਅਸੀਂ ਵੀ ਭੁੱਖ ਹੜਤਾਲ ਤੇ ਬੈਠੇ 20-25 ਦਿਨ ਤੇ ਇੱਥੇ ਅੰਮ੍ਰਿਤਸਰ 'ਚ ਮੋਰਚਾ ਲਾਇਆ ਤੇ ਉਹ ਸਾਰਾ ਕਾਰਨ ਇਹ ਆ। ਤੇ ਹੁਣ ਸਾਨੂੰ 1.5 ਮਹੀਨੇ ਤੋਂ ਉੱਪਰ ਹੋ ਗਿਆ ਇੱਥੇ ਬੈਠਿਆਂ ਨੂੰ।
ਜੀ, ਮੈਂ
ਸਰਕਾਰ, ਹਾਂਜੀ, ਤੇ ਸਰਕਾਰ ਇੱਥੇ ਅਜੇ ਤੱਕ ਸਾਡੀ ਕੋਈ ਗੱਲ ਨਹੀਂ ਸੁਣ ਰਹੀ, ਸਗੋਂ ਦਿਨੋਂ ਦਿਨ ਸਾਨੂੰ ਤਾਂ ਹੋਰ ਤੰਗ ਕੀਤਾ ਜਾ ਰਿਹਾ।
ਤੁਹਾਡੇ ਕੋਲ ਅੱਜ ਤੱਕ ਇੱਥੇ 1.5 ਮਹੀਨੇ ਦੇ ਵਿੱਚ ਕੋਈ MP ਜਾਂ ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਕੋਲ ਪਹੁੰਚਿਆ?
ਨਹੀਂ, ਸਾਡੇ ਕੋਲ ਕੋਈ ਸਰਕਾਰ ਦਾ MLA, MP, ਮੰਤਰੀ, ਕੋਈ ਵੀ ਕੋਈ ਸਰਕਾਰੀ ਤੌਰ ਤੇ ਕੋਈ ਅਪਰੋਚ ਨਹੀਂ ਕੀਤੀ ਸਾਡੇ।
ਮਤਲਬ ਸਰਕਾਰ ਵੱਲੋਂ ਤੁਹਾਨੂੰ ਬਿਲਕੁਲ ਹੀ ਇਗਨੋਰ ਕੀਤਾ ਗਿਆ।
ਇਗਨੋਰ ਕੀਤਾ ਗਿਆ। ਇਗਨੋਰ ਕੀਤਾ ਗਿਆ। ਜੀ। ਤੇ ਅਸੀਂ ਗੁਰੂ ਮਹਾਰਾਜ ਦੇ ਦਰ ਤੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਹੀ ਚਲੋ ਸਾਡਾ ਨਿਆਂ ਕਰਨਗੇ। ਤੇ ਬਾਕੀ ਅਸੀਂ ਅੱਜ ਤੁਹਾਨੂੰ ਦੱਸਦੇ ਹਾਂ ਵੀ 8 ਤਰੀਕ ਨੂੰ ਅਸੀਂ ਇੱਕ ਗੁਰਮਤਿ ਚੇਤਨਾ ਮਾਰਚ ਦਮਦਮਾ ਸਾਹਿਬ ਤੋਂ ਸ੍ਰੀ ਅਕਾਲ ਤਖਤ ਸਾਹਿਬ 2-3 ਦਿਨ ਦਾ ਪ੍ਰੋਗਰਾਮ ਸੀਗਾ, ਉਹ ਉਲੀਕਿਆ ਸੀਗਾ। ਜੀ। ਤੇ ਸਰਕਾਰ ਨੇ ਅੱਜ ਉਹਨਾਂ ਦੇ ਮਾਤਾ ਜੀ ਨੇ ਉੱਧਰ ਜਾਣਾ ਸੀ, ਨਾਲ ਉਹਦੇ ਹੋਰ ਉਹਨਾਂ ਦੇ ਚਾਚਾ ਜੀ, ਹੋਰ ਪਰਿਵਾਰਕ ਮੈਂਬਰ ਪੰਜ ਛੇ ਜਣੇ ਜਾ ਰਹੇ ਸੀ ਤੇ ਸਰਕਾਰ ਨੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ।
ਮਤਲਬ ਇਹ ਗ੍ਰਿਫਤਾਰੀ ਕਿੱਥੋਂ ਕਰਕੇ ਹੋਈ, ਕਿੱਥੋਂ?
ਇੱਥੋਂ ਅੰਮ੍ਰਿਤਸਰ ਚੋਂ ਹੀ ਕਰ ਲਈ ਕਿਤੇ। ਤੇ ਪਰ ਇਹ ਦੇਖੋ ਕਿ ਗੁਰੂਆਂ ਦੀ, ਸਾਨੂੰ ਇਹ ਪਤਾ ਲੱਗਾ ਕਿ ਅਸੀਂ ਤਾਂ ਇਹ ਅਰੈਸਟ ਕੀਤਾ ਕਿ ਉਹਨਾਂ ਨੇ ਇਹਦੀ ਮਨਜ਼ੂਰੀ ਨਹੀਂ ਲਈ ਮਾਰਚ ਦੀ, ਸਾਨੂੰ ਜਿਹੜਾ ਉੱਪਰੋਂ ਉੱਪਰੋਂ ਪਤਾ ਲੱਗਾ। ਜੀ। ਪਰ ਗੁਰੂਆਂ ਦੀ ਧਰਤੀ ਤੇ ਗੁਰੂ ਦੀ ਗੱਲ ਕਰਨ ਵਾਸਤੇ ਵੀ ਸਰਕਾਰ ਕੋਲ ਮਨਜ਼ੂਰੀ ਲੈਣੀ ਪਊਗੀ। ਇਹ ਤੇ ਬਹੁਤ ਸਾਡੇ ਲੀਡਰਾਂ ਨੂੰ, ਸਾਡੀਆਂ ਸਿੱਖ ਸੰਸਥਾਵਾਂ ਨੂੰ ਵੀ ਸੋਚਣਾ ਪਊਗਾ ਵੀ ਇਹ ਸਾਨੂੰ ਕਿੱਧਰ ਨੂੰ ਲੈ ਜਾਇਆ ਜਾ ਰਿਹਾ। ਕਿ ਅਸੀਂ ਗੁਰੂ ਦੀ ਗੱਲ ਕਰ ਵੀ ਕਿ ਸਰਕਾਰ ਕੋਲ ਪੁੱਛ ਕੇ ਕਰਿਆ ਕਰਾਂਗੇ, ਜਾਂ ਕੱਲ੍ਹ ਨੂੰ ਕਹਿਣਗੇ ਕਿ ਤੁਸੀਂ ਨਿਤਨੇਮ ਕਰਨਾ ਤੇ ਪਹਿਲਾਂ ਸਰਕਾਰ ਕੋਲ ਪਰਮਿਸ਼ਨ ਲਓ। ਇਹ ਹਾਲਾਤ ਬਹੁਤ ਮਾੜੇ ਹੋ ਰਹੇ, ਇਸ ਕਰਕੇ ਇਹਨਾਂ ਨੂੰ ਹੁਣ ਸਾਰੀਆਂ ਸੰਸਥਾਵਾਂ ਨੂੰ ਸੌਣ ਦੀ ਲੋੜ ਨਹੀਂ ਗੀ। ਇਹਨਾਂ ਜਾਗਣ ਦਾ ਵੇਲਾ ਤੇ ਇਹ ਗੱਲ ਤੇ ਥੋੜ੍ਹਾ ਜਿਹਾ ਸਖਤ ਸਟੈਂਡ ਲੈਣਾ ਚਾਹੀਦਾ।
ਜੀ ਬਿਲਕੁਲ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਕਹਿੰਦੇ ਕਿ ਹੁਣ ਸੌਣ ਦਾ ਨਹੀਂ, ਜਾਗਣ ਦਾ ਵੇਲਾ, ਜਾਗ ਜਾਓ ਤੇ ਜਾਗ ਕੇ ਆਪਣੇ ਪੰਥ ਨੂੰ ਬਚਾਓ। ਪੰਥ ਦੀ ਗੱਲ ਤੇ ਸਿੱਖੀ ਤੇ ਗੱਲ ਕਰਦੇ ਪਏ ਸੀਗੇ। ਤੇ ਇਹਦੇ ਵਿੱਚ ਜਿਹੜੀ ਕਿ ਹੋਰ ਉਹਨਾਂ ਨੂੰ ਹੁਣ ਜਿਹੜੀ ਤੁਸੀਂ ਵਹੀਰ ਕੱਟਣੀ ਸੀਗੀ ਦਮਦਮਾ, ਕੀ ਉਹ ਰੱਦ ਹੋ ਗਈ ਹੈ ਜਾਂ ਉਹ ਤੁਸੀਂ ਕਰੋਗੇ?
ਉਹ ਹੁਣ ਜਿਹੋ ਜਿਹੇ ਹਾਲਾਤ ਇਹਨੇ ਸਰਕਾਰ ਨੇ ਬਣਾ ਦਿੱਤੇ ਆ, ਤੇ ਅਸੀਂ ਹੁਣ ਇਹਨੂੰ ਰੱਦ ਵੀ ਨਹੀਂ ਕਰਾਂਗੇ, ਇਹਨੂੰ ਕੁਛ ਅੱਗੇ ਆਪਣੇ ਸਹਿਯੋਗੀਆਂ ਨਾਲ ਸਲਾਹ ਕਰਕੇ ਉਹ ਵਿਸਾਖੀ ਤੋਂ ਬਾਅਦ ਦਾ ਕੋਈ ਬਾਅਦ ਦੀ ਤਰੀਕ ਫਿਕਸ ਕਰਾਂਗੇ।
ਮਤਲਬ ਕਿ ਇਹ ਤੁਹਾਡੇ ਵਿਸਾਖੀ ਦੇ ਵਾਸਤੇ ਖਾਸ ਕਰਕੇ ਦਮਦਮਾ ਸਾਹਿਬ ਵਿੱਚ ਵਹੀਰ ਰੱਖੀ ਗਈ ਸੀ ਕਿ
ਨਹੀਂ, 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 ਵਿਸਾਖੀ ਦਾ ਕਰਕੇ ਨਹੀਂ, ਅਸੀਂ ਵਿਸਾਖੀ ਤੋਂ ਪਹਿਲਾਂ ਪਹਿਲਾਂ ਹੀ 1 ਮਾਰਚ, 10-11 ਤਰੀਕ ਤੱਕ ਖਤਮ ਹੋਣਾ ਸੀ, 11 ਤਰੀਕ ਤੱਕ। ਤੇ ਅਸੀਂ ਵਿਸਾਖੀ ਤੋਂ ਪਹਿਲਾਂ ਹੀ ਖਤਮ ਕਰਨਾ ਕਿ ਵਿਸਾਖੀ ਤੇ ਤਾਂ ਜੋ ਹਮੇਸ਼ਾ ਪ੍ਰੋਗਰਾਮ ਹੁੰਦਾ ਹੀ ਆ, ਹਾਂਜੀ। ਤੇ ਉਹ ਤੇ ਉਹ ਚੱਲਦੇ ਰਹਿਣ। ਜੀ। ਇਹ ਤੇ ਇੱਕ ਸਪੈਸ਼ਲ ਥੋੜ੍ਹਾ ਪ੍ਰੋਗਰਾਮ ਸੀ, ਲੋਕਾਂ ਨੂੰ ਜਾਗਰੂਕ ਕਰਕੇ ਵਿਸਾਖੀ ਤੇ ਵੱਧ ਤੋਂ ਵੱਧ ਲੋਕ ਅੰਮ੍ਰਿਤਧਾਰੀ ਹੋਣ, ਇਹ ਸਾਡਾ ਇਹ ਕੋਸ਼ਿਸ਼ ਸੀਗੀ। ਤੇ ਚਲੋ ਸਰਕਾਰ ਨੂੰ ਇਹ ਚੀਜ਼ਾਂ ਸਾਡੇ ਧਰਮ ਦੀ ਗੱਲ ਬਿਲਕੁਲ ਚੰਗੀ ਨਹੀਂ ਲੱਗ ਰਹੀ, ਇਹ ਕਰਕੇ ਆਨੇ ਬਹਾਨੇ ਕਰਕੇ ਉਹ ਇਸ ਚੀਜ਼ ਨੂੰ ਹਰ ਜਗ੍ਹਾ ਅੜਿੱਕਾ ਅੜਾਉਂਦੇ ਆ। ਇਹ ਵੈਸੇ ਚੰਗੀ ਗੱਲ ਨਹੀਂ। ਤੇ ਸਾਡੀ ਤੇ ਅਕਾਲ ਤਖਤ ਦੇ ਜਥੇਦਾਰ, ਉਹ ਬਾਕੀ ਜਥੇਦਾਰਾਂ ਨੂੰ ਵੀ ਇਹ ਬੇਨਤੀ ਹੈ ਕਿ ਇਸ ਮਾਮਲੇ ਨੂੰ ਇੰਨਾ ਕੁਛ ਸੀਰੀਅਸ ਲੈਣਾ ਚਾਹੀਦਾ। ਇਹ ਨਹੀਂ ਵੀ ਚਲੋ ਉਹਨਾਂ ਨੇ ਰੋਕ ਲਿਆ, ਫੜ ਲਿਆ, ਕੋਈ ਫੜਨਾ ਕੋਈ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ, ਪਰ ਇਹ ਜਿਹੜਾ ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਅੰਦਾਜ਼ੀ ਆ, ਇਹ ਜਿੰਨੀ ਤੁਸੀਂ ਬਰਦਾਸ਼ਤ ਕਰੀ ਜਾਓਗੇ ਤੇ ਕੱਲ੍ਹ ਨੂੰ ਹੋਰ ਵੱਧਦੀ ਜਾਊਗੀ। ਇਸ ਕਰਕੇ ਇਹ 'ਤੇ ਥੋੜ੍ਹਾ ਜਿਹਾ ਸਖਤ ਸਟੈਂਡ ਲੈਣਾ ਚਾਹੀਦਾ।
ਤੇ ਜਿਹੜੇ ਕਿ ਆਪਣੇ ਪੰਜ ਪਿਆਰੇ ਹੈਗੇ ਨੇ, ਜਥੇਬੰਦੀਆਂ ਨੇ, ਉਹ ਤੁਹਾਨੂੰ ਸਹਿਯੋਗ ਦੇ ਰਹੇ ਨੇ? ਮਤਲਬ ਖੁੱਲ੍ਹ ਕੇ ਤੁਹਾਡੇ ਨਾਲ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਸਹੀ ਨੇ, ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ?
ਨਹੀਂ, ਇਹ ਸਹੀ ਗਲਤ ਤੇ ਹੁਣ ਸੰਗਤਾਂ ਨੇ ਫੈਸਲਾ ਕਰ ਹੀ ਲਿਆ ਕਿ ਪਿੱਛੇ ਵੀ ਆ ਕਿੰਨਾ 17 ਮਾਰਚ ਨੂੰ ਹੋਇਆ ਸੀ ਪ੍ਰੋਗਰਾਮ। ਹਾਂਜੀ। ਉਦੋਂ ਕਿੰਨੀਆਂ ਸਿੱਖ ਸੰਗਤਾਂ ਨੇ ਇੱਥੇ ਆ ਕੇ ਹਾਜ਼ਰੀ ਭਰੀ। ਇਹਦਾ ਮਤਲਬ ਵੀ ਜੋ ਅੰਮ੍ਰਿਤਪਾਲ ਸਿੰਘ ਕਰ ਰਹੇ ਸੀਗੇ, ਉਹਨੂੰ ਲੋਕਾਂ ਨੇ ਐਕਸੈਪਟ ਕੀਤਾ, ਸਵੀਕਾਰ ਕੀਤਾ। ਜੀ। ਤੇ ਇਸ ਕਰਕੇ ਲੋਕ ਉਹਨਾਂ ਨੂੰ ਅੱਜ ਵੀ ਚਾਹੁੰਦੇ ਆ ਕਿ ਉਹ ਬਾਹਰ ਆਉਣ ਤੇ ਸਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੋਂ ਬਚਾਉਣ। ਤੇ ਪਰ ਸਰਕਾਰ ਨਹੀਂ ਚਾਹੁੰਦੀ। ਤੇ ਇਸ ਕਰਕੇ ਸਾਡੀਆਂ ਸਿੱਖ ਸੰਸਥਾਵਾਂ ਨੂੰ ਵੀ ਜੇ ਕੋਈ ਆਪਸੀ ਮਤਭੇਦ ਭੁਲਾ ਕੇ ਇਹੋ ਜਿਹੇ ਮਾਮਲਿਆਂ ਤੇ ਇਕੱਠੇ ਹੋ ਕੇ ਅੱਗੇ ਲੜਾਈ ਲੜਨੀ ਚਾਹੀਦੀ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੀ, ਜਿਸ ਤਰ੍ਹਾਂ ਤੁਸੀਂ ਇੱਕ ਹੋਰ ਕਿਹਾ ਸੀਗਾ ਕਿ ਅਸੀਂ ਇਸ ਮੋਰਚਾ ਤਾਂ ਲਾਇਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਕੱਢ ਕੇ ਪੰਜਾਬ ਦੀ ਕਿਸੇ ਜੇਲ੍ਹ ਵਿੱਚ ਪਾਇਆ ਜਾਵੇ, ਕੀ ਸਿਰਫ ਜੇਲ੍ਹ ਵਿੱਚ ਅੰਦਰ ਡੱਕਣ ਕਰਕੇ, ਉਹ ਸਿਰਫ ਸ਼ਿਫਟਿੰਗ ਕਰਕੇ ਤੁਸੀਂ ਮੋਰਚਾ ਲਾਇਆ ਹੈ ਜਾਂ ਉਹਨਾਂ ਦੀ ਰਿਹਾਈ ਦੇ ਲਈ?
ਨਹੀਂ, ਸਾਡੀ ਤੇ ਪਹਿਲਾਂ ਤੇ ਉਹ ਜਦੋਂ ਮੋਰਚਾ ਲਾਇਆ ਸੀ, ਉਦੋਂ ਤੇ ਇਹੋ ਹੀ ਮੰਗ ਸੀਗੀ ਕਿ ਉਹ ਭੁੱਖ ਹੜਤਾਲ ਤੇ ਆ ਤੇ ਉਹਨਾਂ ਦੀ ਡਿਮਾਂਡ ਸੀਗੀ ਕਿ ਸਾਨੂੰ ਜੇਲ੍ਹ 'ਚ ਉੱਧਰ ਸ਼ਿਫਟ ਕੀਤਾ ਜਾਵੇ, ਅਸੀਂ ਉੱਥੇ ਜਾ ਕੇ ਪ੍ਰਸ਼ਾਦਾ ਛਕਾਂਗੇ। ਜੀ। ਫਿਰ ਚਲੋ ਸੰਗਤਾਂ ਦਾ ਪ੍ਰੈਸ਼ਰ ਇਸ ਹੈ ਵੀ ਇੰਨਾ ਲੰਮਾ ਟਾਈਮ ਭੁੱਖ ਹੜਤਾਲ ਨਾ ਰੱਖੋ ਤੁਸੀਂ, ਤੇ ਤੁਸੀਂ ਅਕਾਲ ਤਖਤ ਦੇ ਜਥੇਦਾਰ ਕਹਿਣ ਤੇ ਉਹਨਾਂ ਨੇ ਭੁੱਖ ਹੜਤਾਲ ਖਤਮ ਕਰਤੀ। ਤੇ ਹੁਣ ਤੇ ਸਾਡੀ ਇਹੋ ਹੀ ਅਪੀਲ ਹੈ ਕਿ ਉਹਨਾਂ ਨੂੰ ਜੇਲ੍ਹ ਵੀ ਬਦਲੀ ਕੀਤੀ ਜਾਵੇ ਤੇ ਉਹਨਾਂ ਨੂੰ ਰਿਹਾਅ ਵੀ ਕੀਤਾ ਜਾਣਾ ਚਾਹੀਦਾ, ਕਿਉਂਕਿ ਉਹਨਾਂ ਦਾ ਕੋਈ ਕਸੂਰ ਤੇ ਹੈ ਨਹੀਂ। ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣਾ ਕਸੂਰ ਹੈ ਤੇ ਫਿਰ ਤੇ ਬਹੁਤ ਇਹੋ ਜਿਹਾ ਪਾਪ ਤੇ ਉਹ ਬਾਅਦ 'ਚ ਵੀ ਕਰਦੇ ਰਹਿਣਗੇ, ਫਿਰ ਤਾਂ ਉਹਨਾਂ ਨੂੰ ਨਹੀਂ ਛੱਡਣਾ ਚਾਹੀਦਾ ਇਹਨਾਂ ਨੂੰ।
ਕਿਹਾ ਜਾਂਦਾ ਕਿ ਇਹ ਇੰਡੀਆ, ਭਾਰਤ ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਇਹਦੇ ਵਿੱਚ ਤੁਹਾਡਾ ਕੀ ਕਹਿਣਾ ਹੈ?
ਇਹ ਡੈਮੋਕ੍ਰੈਟਿਕ ਕੰਟਰੀ ਤੇ ਤੁਸੀਂ ਸਾਰੇ ਦੇਖ ਹੀ ਰਹੇ ਹੋ ਜੀ, ਇੱਥੇ ਦੋ ਦੋ ਤਿੰਨ ਤਿੰਨ ਕਾਨੂੰਨ ਚੱਲਦੇ ਆ, ਬੰਦਾ ਦੇਖ ਕੇ ਕਿਹੜੇ ਧਰਮ ਦਾ ਉਹਦੇ ਹਿਸਾਬ ਨਾਲ ਫੈਸਲਾ ਹੁੰਦਾ, ਕਿਹੜੀ ਜਾਤ ਦਾ ਵਾ ਉਹਦੇ ਹਿਸਾਬ ਨਾਲ ਫੈਸਲਾ ਹੁੰਦਾ। ਇਹ ਡੈਮੋਕ੍ਰੈਟਿਕ ਤੇ ਐਵੇਂ ਮਖੌਟਾ ਹੀ ਹੈ ਜੀ ਇਹ ਸਾਰਾ। ਇਹ ਜੀ ਡਿਕਟੇਟਰਸ਼ਿਪ ਹੀ ਆ ਪੂਰੀ। ਇੱਥੇ ਅਦਾਲਤਾਂ ਵੀ ਆਜ਼ਾਦ ਨਹੀਂ ਗੀਆਂ, ਸਭ ਕੁਝ ਕਿਤੇ ਵੀ ਤੁਸੀਂ ਚਲੇ ਜਾਓ, ਉਹ ਜੋ ਸਰਕਾਰ ਦੇ ਫੈਸਲੇ ਉਹ ਉਹਨਾਂ ਨੂੰ ਹੀ ਅੱਗੇ ਸਭ ਸਾਰੀ ਅਫਸਰਸ਼ਾਹੀ ਵੀ ਉਹਨਾਂ ਨੂੰ ਉਹੀ ਕਰਦੇ ਜੇ। ਇੱਕ ਹੁਣ ਤੁਸੀਂ ਰਾਜੋਆਣਾ ਦੇ ਸਾਹਿਬ ਦੇ ਵਿੱਚ ਵੀ ਦੇਖ ਲਓ ਕਿ ਉਹਨਾਂ ਨੂੰ ਫਾਂਸੀ ਹੋਈ ਨੂੰ ਜਾਂ ਉਹਨੂੰ ਹੋਣੀ ਜਾਂ ਨਹੀਂ ਹੋਣੀ, ਉਹ ਕਾਨੂੰਨ ਡਿਸਾਈਡ ਕਰੇ ਨਾ। ਇਹ ਨਹੀਂ ਕਿ ਪੋਲੀਟੀਕਲ ਲੀਡਰਾਂ ਦੇ ਹੱਥ 'ਚ ਫੜਾ ਦਿਓ ਵੀ ਉਹ ਫੈਸਲਾ ਕਰਨ, ਕਦੋਂ ਕਰਨ, ਵੀ ਉਹਨਾਂ ਨੂੰ ਮਾਰਨਾ ਕਿ ਰੱਖਣਾ, ਨਾ ਇੱਧਰ ਕਰੋ ਨਾ ਉੱਧਰ ਕਰੋ। ਜੇ ਜੁਡੀਸ਼ਰੀ ਹੈ ਤੇ ਜੁਡੀਸ਼ਰੀ ਫੈਸਲਾ ਲਵੇ, ਹਾਂ ਜੇ ਫਾਂਸੀ ਲਾਉਣਾ ਚਾਹੁੰਦੇ ਤਾਂ ਲਾਓ, ਜੇ ਉਹਨਾਂ ਦਾ ਕਸੂਰ ਹੈ, ਤੇ ਜੇ ਉਹਨਾਂ ਛੱਡਣਾ ਚਾਹੁੰਦੇ ਛੱਡੋ। ਇਹ ਥੋੜ੍ਹੀ ਵੀ ਕਿ ਤੁਸੀਂ ਗ੍ਰਹਿ ਮੰਤਰੀ ਫੈਸਲਾ ਕਰੂਗਾ ਕਿ ਉਹਨੂੰ ਛੱਡਣਾ ਵਾ ਕਿ ਉਹਨੂੰ ਅੰਦਰ ਦੇਣਾ ਵਾ, ਤੇ ਕਈ ਕਈ ਸਾਲ ਤੱਕ ਇਸੇ ਚੱਕਰ 'ਚ ਉਲਝਾ ਰੱਖੋ।
ਤੁਹਾਨੂੰ ਲੱਗਦਾ ਕਿ ਅਸੀਂ ਘੱਟ ਗਿਣਤੀ ਹੋਣ ਕਰਕੇ ਇੰਨਾ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ, ਮੁਸੀਬਤਾਂ ਦੇ ਵਿੱਚ ਸਾਨੂੰ ਆਉਣਾ ਪੈ ਰਿਹਾ?
ਇੱਕ ਸਾਨੂੰ ਜੀ ਘੱਟ ਗਿਣਤੀ ਹੋਣ ਦਾ ਤੇ ਇੱਕ ਸਾਨੂੰ ਸਿੱਖ ਹੋਣ ਦੀ ਸਜ਼ਾ ਮਿਲਦੀ, ਕਿਉਂ ਅਸੀਂ ਜ਼ੁਲਮ ਇੰਨਾ ਸਹਿ ਨਹੀਂ ਸਕਦੇ, ਅਸੀਂ ਉਹਦੇ ਖਿਲਾਫ ਆਵਾਜ਼ ਉਠਾਉਂਦੇ ਹਾਂ। ਬਾਕੀ ਤੇ ਹੋ ਸਕਦਾ ਹੋਰ ਲੋਕ ਵੀ ਸਾਡੇ ਤੋਂ ਜ਼ਿਆਦਾ ਗਿਣਤੀ ਵਾਲੇ ਵੀ ਹੈਗੇ, ਉਹ ਵੀ ਇੱਥੇ ਬਹੁਤ ਦਰਦ ਹੰਢਾ ਰਹੇ, ਪਰ ਉਹ ਇਸ ਕਰਕੇ ਕਿ ਉਹ ਉਸ ਚੀਜ਼ ਨੂੰ ਸਵੀਕਾਰ ਕਰ ਲੈਂਦੇ, ਅਸੀਂ ਸਵੀਕਾਰ ਨਹੀਂ ਕਰਦੇ। ਅਸੀਂ ਜ਼ੁਲਮ ਦੇ ਖਿਲਾਫ ਮਰਦੇ ਦਮ ਤੱਕ ਲੜਾਂਗੇ, ਲੜਦੇ ਹਾਂ ਤੇ ਲੜਦੇ ਰਵਾਂਗੇ। ਇਹੋ ਚੀਜ਼ ਹੈ ਕਿ ਉਹ ਕਹਿੰਦੇ ਕਿ ਤੁਸੀਂ ਵੀ ਚੁੱਪ ਕਰਕੇ ਬੈਠ ਜਾਓ, ਅਸੀਂ ਜੋ ਕਰੀ ਜਾਂਦੇ ਉਹ ਤੁਸੀਂ ਸਹੀ ਜਾਓ, ਪਰ ਸਾਨੂੰ ਗੁਰੂ ਮਹਾਰਾਜ ਨੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ,
ਜ਼ਬਰ ਤੇ ਜ਼ੁਲਮ ਦੇ ਖਿਲਾਫ ਸਾਨੂੰ
ਲੜਨ ਵਾਸਤੇ ਅਸੀਂ ਇਸ ਕਰਕੇ ਆਵਾਜ਼ ਚੁੱਕਾਂਗੇ ਜਿੰਨੇ ਜੋਗੇ ਹੈਗੇ ਹਾਂ। ਇਸ ਕਰਕੇ ਗੁਰੂ ਮਹਾਰਾਜ ਸਾਨੂੰ ਸਮਰੱਥਾ ਦੇਣ, ਅਸੀਂ ਜ਼ੁਲਮ ਨਾਲ ਲੜਦੇ ਰਹੀਏ।
ਇੱਕ ਆਖਰੀ ਗੱਲ, ਜਿੱਥੇ ਸਾਡੀਆਂ ਸਿੱਖ ਸੰਗਤਾਂ ਯੂਕੇ ਦੀਆਂ, ਆਲ ਓਵਰ ਵਰਲਡ ਦੀਆਂ ਪੁੱਛਦੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਧਰਮ ਸੁਪਤਨੀ ਦੋ ਵਾਰੀ ਉਹ ਏਅਰਪੋਰਟ ਤੇ ਗਏ ਨੇ, ਕੀ ਕਾਰਨ ਸੀ ਕਿ ਉਹਨਾਂ ਨੂੰ ਏਅਰਪੋਰਟ ਤੇ ਇੰਗਲੈਂਡ ਵੱਲੋਂ ਛੱਡਿਆ ਨਹੀਂ ਗਿਆ?
ਇਹ ਤੇ ਤੁਸੀਂ ਦੇਖੋ ਜੀ, ਡੈਮੋਕ੍ਰੇਟਿਕ ਕੰਟਰੀ ਆ ਤੇ ਉਹ
ਕਿਉਂਕਿ ਉਹ ਇੰਗਲੈਂਡ ਦੇ, ਯੂਕੇ, ਇੰਗਲੈਂਡ ਦੇ ਨਿਵਾਸੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਯੂਕੇ ਦੇ ਸਿਟੀਜ਼ਨ ਨੇ। ਯੂਕੇ ਦੇ ਸਿਟੀਜ਼ਨ ਆ ਜੀ। ਉਹਨਾਂ ਨੂੰ ਉਹਨਾਂ ਦੇ ਘਰ ਨਹੀਂ ਜਾਣ ਦਿੱਤਾ ਗਿਆ, ਜਦੋਂ ਕਿ ਉਹਨਾਂ ਦੇ ਉੱਪਰ ਕੋਈ ਇਹੋ ਜਿਹਾ ਇੱਥੇ ਕੋਈ ਉਹਨਾਂ ਦਾ ਇਲਜ਼ਾਮ ਨਹੀਂ ਉਹਨਾਂ ਦੇ ਉੱਤੇ ਹੈ। ਇੱਕ ਇਹ ਸਰਕਾਰ ਦੀ ਸ਼ਰੇਆਮ ਧੱਕੇਸ਼ਾਹੀ ਆ। ਦੋ ਵਾਰੀ ਉਹਨਾਂ ਨੂੰ ਨਹੀਂ ਜਾਣ ਦਿੱਤਾ। ਮੈਂ ਜਾਣਾ ਸੀ ਆਪਣੇ ਬੇਟੀ ਨੂੰ ਮਿਲਣ ਵਾਸਤੇ ਕੈਨੇਡਾ, ਮੈਨੂੰ ਨਹੀਂ ਜਾਣ ਦਿੱਤਾ। ਇਹ ਤੇ ਚਲੋ ਇਹਨਾਂ ਦੇ ਸ਼ਰੇਆਮ ਗੁੰਡਾਗਰਦੀ ਹੈ ਜੀ।
ਜੀ, ਤੇ ਕੀ ਤੁਸੀਂ ਇਸ ਨੂੰ ਦੱਸ ਸਕਦੇ ਹੋ, ਜਿਸ ਤਰ੍ਹਾਂ ਮਾਤਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਉਹਨਾਂ ਨੂੰ ਹੁਣ ਕਿੰਨੇ ਕਿੰਨੇ ਸਮੇਂ ਲਈ ਉਹਨਾਂ ਨੂੰ ਅੰਦਰ ਕਰਨ, ਕੀ ਛੱਡ ਦਿੱਤੇ ਜਾਣਗੇ ਜਾਂ ਉਹਨਾਂ ਨੂੰ ਰੱਖਿਆ ਜਾਏਗਾ ਉੱਥੇ?
ਨਹੀਂ, ਇਹ ਤੇ ਹੁਣ ਸਰਕਾਰ ਕਿੰਨਾ ਚਿਰ ਰੱਖਣਾ ਚਾਹੁੰਦੀ ਆ, ਰੱਖੇ।
ਕੀ ਤੁਹਾਡੀ ਕਸੇ ਨਾਲ ਗੱਲਬਾਤ ਹੋਈ ਉਹਨਾਂ ਦੀ ਗ੍ਰਿਫਤਾਰੀ ਦੇ ਬਾਅਦ?
ਨਹੀਂ, ਸਾਡੀ ਨਹੀਂ ਕਿਸੇ ਉਦੋਂ ਗ੍ਰਿਫਤਾਰੀ ਤੋਂ ਬਾਅਦ ਚ ਨਹੀਂ ਕੋਈ ਗੱਲਬਾਤ ਹੋਈ, ਕਿੱਥੇ ਰੱਖਿਆ ਉਹਨਾਂ ਨੂੰ, ਕਿੱਥੇ ਕਿੰਨਾ ਚਿਰ ਰੱਖਣਾ ਚਾਹੁੰਦੇ ਆ। ਇਹ ਮਾਰਚ ਦਾ ਕਰਕੇ ਮਾਰਚ ਨੂੰ ਪੋਸਟਪੋਨ ਕਰਨ ਵਾਸਤੇ ਜਾਂ ਕਰ ਰਹੇ ਆ, ਤੋ ਇਹ ਚੀਜ਼ਾਂ ਜਦੋਂ ਇਹ ਤੇ ਹੁਣ ਉਹਨਾਂ ਦੇ ਆਉਣ ਤੋਂ ਜਾਂ ਕੱਲ੍ਹ ਤੋਂ ਬਾਅਦ 'ਚ ਹੀ ਪਤਾ ਲੱਗਣਗੀਆਂ।
ਕਰਨ ਵਾਸਤੇ। ਮਤਲਬ ਛੱਡ ਦਿੱਤੇ ਜਾਣਗੇ ਜਾਂ ਹਾਲੇ ਕੁਝ ਪਤਾ ਨਹੀਂ ਉਹਨਾਂ ਦਾ?
ਚਲੋ, ਉਹ ਤੇ ਕੋਈ ਗੱਲ ਨਹੀਂ, ਜੇ ਛੱਡ ਦਿੱਤੇ ਜਾਣਗੇ ਤਾਂ ਵੀ ਕੋਈ ਗੱਲ ਨਹੀਂ, ਜੇ ਰੱਖ ਲੈਣਗੇ ਤਾਂ ਵੀ ਉੱਥੇ ਕੋਈ ਨਹੀਂ। ਜਿੱਥੇ ਹੁਣ ਸਾਡੇ ਬੱਚੇ ਅੰਦਰ ਆ ਤੇ ਉੱਥੇ ਮਾਂ ਪਿਓ ਵੀ ਅੰਦਰ ਚਲੇ ਜਾਣਗੇ ਤੇ ਕੀ ਫਰਕ ਪਏਗਾ?
ਸੋ ਮੈਂ ਧੰਨਵਾਦ ਕਰਦੀ ਹਾਂ ਤੁਹਾਡੇ, ਭਾਈ ਸਾਹਿਬ ਜੀ ਤਰਸੇਮ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਆਪਣੇ ਬਚਨਾਂ ਰਾਹੀਂ ਆਪਣੀ ਗੱਲ ਦੱਸੀ ਕਿ ਜਿੱਥੇ ਪੁੱਤਰ ਅੰਦਰ ਨੇ, ਉੱਥੇ ਮਾਤਾ ਵੀ ਅੰਦਰ ਚਲੀ ਗਈ ਤੇ ਅਸੀਂ ਵੀ ਅੰਦਰ ਚਲੇ ਗਏ, ਤਾਂ ਇਸ 'ਚ ਹਰਜ ਕੀ ਹੈ? ਜੇ ਪੁੱਤਰ ਬਾਹਰ ਹੋਇਆ ਤਾਂ ਸੰਸਾਰ ਹੀ ਬਾਹਰ ਪਲਦਾ, ਜੇ ਪੁੱਤਰ ਬੱਚੇ ਹੀ ਸੁਖੀ ਨਾ ਵਸਣ ਤਾਂ ਫਿਰ ਸਾਡਾ ਬਾਹਰ ਬੈਠਿਆਂ ਦਾ ਵੀ ਕੀ ਫਾਇਦਾ? ਸੋ ਇਹ ਸੰਘਰਸ਼ ਦੇ ਵਿੱਚ ਲਗਾਤਾਰ ਬੈਠੇ ਹੋਏ ਨੇ। ਕੀ ਆਪ ਜੀ ਸਮੁੱਚੀ ਕੌਮ ਨੂੰ ਆਪਣੇ ਇਸ ਆਖਰੀ ਤੇ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤੇ ਪੂਰੀ ਸਿੱਖ ਕੌਮ ਨੂੰ, ਸਿੱਖ ਸੰਸਥਾਵਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਹੁਣ ਮੌਕਾ ਆ ਗਿਆ ਕਿ ਇੱਕ ਝੰਡੇ ਥੱਲੇ ਇਕੱਠੇ ਹੋਣ, ਕਿਉਂਕਿ ਜ਼ੁਲਮ ਜਿਹੜੇ ਸਾਡੇ ਤੇ ਜ਼ੁਲਮ ਕਰਨ ਵਾਲੀਆਂ ਸਾਰੀਆਂ ਧਿਰਾਂ ਇੱਕ ਆ, ਤੇ ਅਸੀਂ ਬਾਰ ਬਾਰ ਸਾਡੇ 'ਚ ਦਿਨੋਂ ਦਿਨ ਵਖਰੇਵੇਂ ਵੱਧਦੇ ਜਾ ਰਹੇ। ਇਸ ਕਰਕੇ ਉਹਨਾਂ ਨੂੰ ਛੱਡ ਕੇ ਗੁਰੂ ਮਹਾਰਾਜ ਦੀ ਛਤਰ ਛਾਇਆ ਹੇਠ, ਅਕਾਲ ਤਖਤ ਦੀ ਜਥੇਦਾਰੀ ਦੇ ਹੇਠ ਅਸੀਂ ਸਾਰੇ ਇਹ ਆਪਣੇ ਮਸਲੇ ਜਿਹੜੇ ਜਿਹੜੇ ਆਪਸੀ ਅੰਦਰੂਨੀ ਮਸਲੇ ਆ, ਇਹਨਾਂ ਨੂੰ ਆਪ ਪਿੱਛੇ ਰੱਖ ਕੇ ਕੋਈ ਕੌਮ ਦੇ ਸਾਂਝੇ ਮਸਲਿਆਂ ਤੇ ਇਕੱਠੇ ਹੋ ਕੇ ਆਪਾਂ ਨੂੰ ਲੜਾਈ ਲੜਨੀ ਚਾਹੀਦੀ, ਤਾਂ ਹੀ ਸਾਡਾ ਬਚਾਅ ਆ, ਨਹੀਂ ਤੇ ਦਿਨੋਂ ਦਿਨ ਸਾਡੇ ਵਾਸਤੇ ਔਖਾ ਸਮਾਂ ਆਈ ਜਾਣਾ।
ਬਿਲਕੁਲ ਜੀ, ਮੈਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।